ਇੱਕ ਵਾਰ ਇੱਕ ਬੰਦਾ ਆਪਣੇ ਵਾਲ ਕਟਾਉਣ ਲਈ ਨਾਈ ਦੀ ਦੁਕਾਨ ਤੇ ਗਿਆ। ਉੱਥੇ ਉਹ ਨਾਈ ਨਾਲ ਗੱਲਾਂ ਕਰ ਰਿਹਾ ਸੀ ਤੇ ਗੱਲਾਂ ਕਰਦੇ ਕਰਦੇ ਉਹ ਰੱਬ ਦੀ ਗੱਲ ਕਰਨ ਲੱਗ ਪਏ। ਨਾਈ ਕਹਿਣ ਲੱਗਾ ਕਿ ਮੈਂ ਨਹੀਂ ਮੰਨਦਾ ਕਿ ਰੱਬ ਹੈਗਾ, ਕਿਉਂਕਿ ਜੇਕਰ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਦੁਨੀਆ ਤੇ ਇੰਨੇ ਬਿਮਾਰ ਲੋਕ, ਇੰਨੇ ਅਨਾਥ ਬੱਚੇ ਕਿਉਂ ਹੋਣੇ ਸੀ? ਜੇਕਰ ਰੱਬ ਹੁੰਦਾ ਤਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਣ ਦੀ ਸੰਭਾਵਨਾ ਤੱਕ ਨਹੀਂ ਸੀ ਹੋਣੀ। ਨਾਈ ਦਾ ਕਹਿਣਾ ਸੀ ਕਿ ਉਹ ਅਜਿਹੇ ਰੱਬ ਤੇ ਕਿਵੇਂ ਯਕੀਨ ਕਰ ਲਵੇ ਜੋ ਆਪਦੀ ਹੀ ਬਣਾਈ ਦੁਨੀਆ ਵਿੱਚ ਇਹ ਸਭ ਹੋਣ ਦੇ ਰਿਹਾ ਹੈ। ਦੂਸਰਾ ਬੰਦਾ ਇਹ ਸਭ ਸੁਣ ਕੇ ਬਹਿਸਣਾ ਨਹੀਂ ਸੀ ਚਾਹੁੰਦਾ, ਇਸ ਲਈ ਉਹ ਚੁੱਪ ਕਰਕੇ ਉੱਥੋਂ ਚਲਿਆ ਗਿਆ। ਵਾਪਸੀ ਤੇ ਉਸਨੇ ਸੜਕ ਕਿਨਾਰੇ ਇੱਕ ਆਦਮੀ ਨੂੰ ਦੇਖਿਆ ਜਿਹਦੇ ਬਹੁਤ ਲੰਬੇ ਵਾਲ ਤੇ ਲੰਬੀ ਦਾੜ੍ਹੀ ਸੀ। ਇੰਜ ਲੱਗ ਰਿਹਾ ਸੀ ਕਿ ਉਸਨੇ ਬਹੁਤ ਸਮੇਂ ਤੋਂ ਆਪਣੇ ਵਾਲ ਨਹੀਂ ਕਟਵਾਏ ਸੀ। ਇਹ ਦੇਖ ਕੇ ਉਹ ਆਦਮੀ ਨਾਈ ਦੀ ਦੁਕਾਨ ਤੇ ਵਾਪਸ ਆਇਆ ਤੇ ਬੋਲਿਆ ਕਿ ਮੈਂ ਨਹੀਂ ਮੰਨਦਾ ਕਿ ਦੁਨੀਆ ਤੇ ਨਾਈ ਹੁੰਦੇ ਨੇ। ਇਹ ਸੁਣ ਕੇ ਨਾਈ ਨੇ ਕਿਹਾ ਕਿ ਉਹ ਕੀ ਬੋਲ ਰਿਹਾ ਹੈ? ਉਹ ਬੋਲਿਆ ਕਿ ਭਰਾ, ਮੈਂ ਇੱਕ ਨਾਈ ਹੀ ਤਾਂ ਹਾਂ। ਉਸ ਆਦਮੀ ਨੇ ਕਿਹਾ ਕਿ ਜੇਕਰ ਨਾਈ ਹੁੰਦੇ ਤਾਂ ਦੁਨੀਆ ਤੇ ਕਿਸੇ ਦੇ ਵੀ ਲੰਬੇ ਵਾਲ ਤੇ ਇੰਨੀ ਲੰਬੀ ਦਾੜ੍ਹੀ ਨਾ ਹੁੰਦੀ ਜਿੰਨੀ ਉਸ ਬਾਹਰ ਬੈਠੇ ਆਦਮੀ ਦੀ ਹੈ। ਇਹ ਸੁਣ ਕੇ ਨਾਈ ਨੇ ਕਿਹਾ ਕਿ ਇਸ ਤਰ੍ਹਾਂ ਦੇ ਲੋਕ ਮੇਰੇ ਕੋਲ ਆਉਣਗੇ ਤਾਂ ਹੀ ਮੈਂ ਵਾਲ ਕੱਟਾਂਗਾ। ਆਦਮੀ ਨੇ ਫਿਰ ਉਸ ਨਾਈ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਸੇ ਤਰ੍ਹਾਂ ਰੱਬ ਵੀ ਹੈ, ਬਸ ਲੋੜ ਹੈ ਤਾਂ ਉਸ ਨੂੰ ਲੱਭਣ ਦੀ। ਪਰਮਾਤਮਾ ਦਾ ਵਾਸ ਹਰ ਕਣ-ਕਣ ਵਿੱਚ ਹੈ। ਅਗਰ ਸਾਰੇ ਆਪਣੇ ਦੁੱਖ ਵਿੱਚ ਰੱਬ ਨੂੰ ਯਾਦ ਕਰਨ ਤਾਂ ਕਦੇ ਵੀ ਦੁਨੀਆ ਤੇ ਇੰਨਾ ਦਰਦ ਤੇ ਤਕਲੀਫਾਂ ਨਾ ਹੋਣ। ਤੇ ਇਸ ਲਈ ਰੱਬ ਦਾ ਨਜ਼ਰ ਆਉਣਾ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਹੈ ਤਾਂ ਬਸ ਉਸ ਦਾ ਨਾਮ ਜਪਣਾ ਤੇ ਉਸ ਨੂੰ ਧਿਆਉਣਾ।